ਰੈਡੀ। 15 ਅਗਸਤ 1947 ਦਿਨ ਸ਼ੁੱਕਰਵਾਰ ਨੂੰ ਦੇਸ਼ ਆਜ਼ਾਦ ਹੋਇਆ ਸੀ। ਡੰਡੀ। ਅੱਜ ਤੱਕ 24 ਜੁਲਾਈ 2023 ਨੂੰ ਆਜ਼ਾਦੀ ਪ੍ਰਾਪਤ ਕੀਤੇ ਹੋਏ ਸਾਨੂੰ ਲਗਭਗ 75 ਸਾਲ 11 ਮਹੀਨੇ ਅਤੇ 10 ਦਿਨ ਦਾ ਸਮਾਂ ਹੋ ਚੁੱਕਾ ਹੈ। ਡੰਡੀ। ਯਾਨੀ ਕਿ 20 ਕੁ ਦਿਨਾਂ ਬਾਅਦ ਪੂਰਾ 76 ਸਾਲ ਦਾ ਸਮਾਂ ਹੋ ਜਾਵੇਗਾ। ਡੰਡੀ। ਅੱਜ ਅਸੀਂ ਆਜ਼ਾਦੀ ਦਾ ਜੋ ਨਿੱਘ ਮਾਣ ਰਹੇ ਹਾਂ, ਉਸ ਲਈ ਅਨੇਕਾਂ ਸੂਰਬੀਰਾਂ, ਯੋਧਿਆਂ ਅਤੇ ਅਣਖੀ ਦਲੇਰ ਸੂਰਮਿਆਂ ਨੂੰ ਸਿਰ ਧੜ ਦੀ ਬਾਜ਼ੀ ਲਾਉਣੀ ਪਈ। ਡੰਡੀ। ਬਾਬਾ ਗੁਰਦਿੱਤ ਸਿੰਘ ਜੀ ਦਾ ਨਾਂ ਵੀ ਇਹਨਾਂ ਸੂਰਮਿਆਂ ਦੀ ਸੂਚੀ ਵਿੱਚ ਬੜਾ ਸਤਿਕਾਰਤ ਥਾਂ ਰੱਖਦਾ ਹੈ। ਡੰਡੀ। 1914 ਨੂੰ ਬਜਬਜ ਘਾਟ ਦੇ ਰੇਲਵੇ ਸਟੇਸ਼ਨ ਉੱਤੇ ਇੱਕ ਦੁਖਾਂਤ ਵਾਪਰਿਆ। ਡੰਡੀ। ਇਸ ਸਾਰੇ ਦੁਖਾਂਤ ਨੂੰ ਕਾਮਾਗਾਟਾ ਮਾਰੂ ਦੇ ਨਾਂ ਨਾਲ ਯਾਦ ਕੀਤਾ ਜਾਂਦਾ ਹੈ। ਡੰਡੀ। ਬਾਬਾ ਗੁਰਦਿੱਤ ਸਿੰਘ ਦਾ ਜਨਮ 25 ਅਗਸਤ 1860 ਦਿਨ ਸ਼ਨੀਵਾਰ ਨੂੰ ਪਿਤਾ ਹੁਕਮ ਸਿੰਘ ਦੇ ਘਰ ਪਿੰਡ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਡੰਡੀ। ਪਿਤਾ ਹੁਕਮ ਸਿੰਘ ਮਲਾਇਆ ਵਿੱਚ ਠੇਕੇਦਾਰੀ ਦਾ ਕੰਮ ਕਰਦੇ ਸਨ। ਡੰਡੀ। ਕਾਮਾਗਾਟਾ ਮਾਰੂ 4 ਅਪ੍ਰੈਲ 1914 ਨੂੰ ਹਾਂਗਕਾਂਗ ਤੋਂ ਤੁਰਿਆ ਸੀ। ਡੰਡੀ। ਇਸ ਵਿੱਚ ਕੁੱਲ 376 ਮੁਸਾਫਰ ਸਵਾਰ ਸਨ। ਡੰਡੀ। ਜਿਸ ਵਿੱਚ 340 ਸਿੱਖ, 24 ਮੁਸਲਮਾਨ ਅਤੇ 12 ਹਿੰਦੂ ਸਨ। ਡੰਡੀ। 23 ਮਈ ਨੂੰ ਜਹਾਜ਼ ਵੈਨਕੂਵਰ ਪਹੁੰਚ ਗਿਆ। ਡੰਡੀ। ਇੱਥੇ ਇਸ ਜਹਾਜ਼ ਨੂੰ ਵਾਪਸ ਹਾਂਗਕਾਂਗ ਜਾਂ ਭਾਰਤ ਭੇਜਣ ਲਈ ਉੱਥੋਂ ਦੀ ਸਰਕਾਰ ਪਹਿਲੋਂ ਹੀ ਸਰਗਰਮ ਸੀ। ਡੰਡੀ। ਰੈਡੀ। ਸਰਕਾਰੀ ਰਿਪੋਰਟਾਂ ਵਿੱਚ ਬਾਬਾ ਦੇ ਇਹ ਬਿਆਨ ਦਰਜ ਹਨ ਕਿ ਮੈਂ ਮਾਮਲੇ ਦੇ ਸਦੀਵੀ ਨਿਪਟਾਰੇ ਲਈ ਵੈਨਕੂਵਰ ਦੀ ਸੁਪਰੀਮ ਕੋਰਟ ਵਿੱਚ ਮੁਕੱਦਮਾ ਲੜਾਂਗਾ। ਡੰਡੀ। ਜੇ ਕੈਨੇਡੀਅਨ ਸਰਕਾਰ ਨੇ ਸਾਡੇ ਉਤਾਰੇ ਨੂੰ ਰੋਕਿਆ ਤਾਂ ਮੈਂ ਆਪਣੀ ਸਰਕਾਰ ਤੋਂ ਕਈ ਸਵਾਲ ਪੁੱਛਾਂਗਾ ਅਤੇ ਮਾਮਲੇ ਦੇ ਅੰਤਮ ਹੰਨੇ ਜਾਂ ਬੰਨੇ ਨਿਬੇੜੇ ਤੋਂ ਪਹਿਲਾਂ ਨਹੀਂ ਆਵਾਂਗਾ।
ਅਤੇ ਕਾਰਵਾਈ ਦੇ ਪੂਰੇ ਵੇਰਵੇ ਭਾਰਤ ਦੇ ਲੋਕਾਂ ਤੱਕ ਪੁੱਜਦੇ ਕਰਦਾ ਰਹਾਂਗਾ ਡੰਡੀ। ਬਾਬਾ ਗੁਰਦਿੱਤ ਸਿੰਘ ਨੇ ਜੇ. ਐਡਵਰਡ ਨਾਂ ਦਾ ਵਕੀਲ ਕੀਤਾ, ਜਿਸ ਨੇ ਬੰਦਰਗਾਹ ਦੇ ਰਾਹ ਵਿੱਚ ਹੀ ਕਾਮਾਗਾਟਾ ਮਾਰੂ ਨੂੰ ਖੜ੍ਹੇ ਕਰਨ ਦਾ ਰੋਸ ਦਰਜ ਕਰਾ ਦਿੱਤਾ ਡੰਡੀ। ਹਾਂਗਕਾਂਗ ਦੇ ਵਕੀਲਾਂ ਅਨੁਸਾਰ ਕਾਮਾਗਾਟਾ ਮਾਰੂ ਦਾ ਫੈਸਲਾ ਕਾਨੂੰਨ ਨਹੀਂ, ਸਗੋਂ ਕੂਟਨੀਤੀ ਮੁਤਾਬਕ ਕੀਤਾ ਗਿਆ ਸੀ ਡੰਡੀ। 22 ਮਈ 1914 ਨੂੰ ਜਹਾਜ਼ ਵੈਨਕੂਵਰ ਪਹੁੰਚਿਆ ਅਤੇ 23 ਜੁਲਾਈ 1914 ਤੱਕ ਲਗਭਗ 2 ਮਹੀਨੇ ਤੱਕ ਜਹਾਜ਼ ਨੂੰ ਸਮੁੰਦਰ ਵਿੱਚ ਹੀ ਰੋਕ ਰੱਖਿਆ ਸੀ ਡੰਡੀ। ਕਈ ਵਾਰ ਪੁਲਿਸ ਨਾਲ ਝੜਪਾਂ ਵੀ ਹੋਈਆਂ ਡੰਡੀ। ਇਸ ਦੌਰਾਨ ਜਹਾਜ਼ ਵਿੱਚੋਂ ਲਗਭਗ ਰਾਸ਼ਨ ਅਤੇ ਪੀਣ ਵਾਲਾ ਪਾਣੀ ਵੀ ਖਤਮ ਹੋ ਚੁੱਕਿਆ ਸੀ ਡੰਡੀ। ਭੁੱਖ ਨਾਲ ਕਈ ਮੁਸਾਫਰ ਬਿਮਾਰ ਹੋਣੇ ਸ਼ੁਰੂ ਹੋ ਗਏ ਡੰਡੀ। ਮੁਸਾਫਰਾਂ ਨੇ ਸਰਕਾਰ ਕੋਲੋਂ ਰਾਸ਼ਨ ਪਾਣੀ ਦੀ ਮੰਗ ਕੀਤੀ, ਜੋ ਉਹਨਾਂ ਨੇ ਠੁਕਰਾ ਦਿੱਤੀ ਡੰਡੀ। ਜਹਾਜ਼ ਦੇ ਲੀਡਰਾਂ ਦਾ ਕਹਿਣਾ ਸੀ ਕਿ ਇਸ ਦੁਖਦਾਈ ਮੌਤ ਨਾਲੋਂ ਚੰਗਾ ਹੈ ਕਿ ਸਾਨੂੰ ਗੋਲੀਆਂ ਮਾਰ ਦਿੱਤੀਆਂ ਜਾਣ ਡੰਡੀ। ਜਹਾਜ਼ ਦੇ ਕਪਤਾਨ ਨੂੰ 18 ਜੁਲਾਈ 1914 ਨੂੰ ਪੁਲਿਸ ਵੱਲੋਂ ਅੱਧੀ ਰਾਤੀਂ ਜਹਾਜ਼ ਅੰਦਰ ਜਾ ਕੇ ਬੰਦਰਗਾਹ ਛੱਡਣ ਲਈ ਮਜਬੂਰ।